ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੀ ਜਿਹੜੀ ਬੜੀ ਅਹਿਮ ਵੀਡੀਓ ਹੈ, ਬਹੁਤ ਸਾਰੇ ਸੱਜਣਾਂ ਦੇ, ਮਿੱਤਰਾਂ ਦੇ, ਭੈਣਾਂ ਦੇ, ਭਰਾਵਾਂ ਦੇ ਕਾਫੀ ਦਿਨਾਂ ਤੋਂ ਜਿਹੜੇ ਫੋਨ ਆ ਰਹੇ ਸੀਗੇ ਕਿ ਦੇਵ ਭਾਜੀ, ਤੁਸੀਂ ਜਿਹੜੀ ਗਮਲੇ ਦੇ ਵਿੱਚ ਮਿੱਟੀ ਤਿਆਰ ਕਰਦੇ ਹੋ ਜਾਂ ਧਰਤੀ ਵਿੱਚ ਜਿਹੜਾ ਵੀ ਬੂਟਾ ਲਾਉਂਦੇ ਹੋ, ਉਹਦੇ ਬਾਰੇ ਜਾਣਕਾਰੀ ਜ਼ਰੂਰ ਦੱਸੋ, ਕਿਉਂਕਿ ਸਭ ਤੋਂ ਵੱਡੀ ਜਾਣਕਾਰੀ ਹੁੰਦੀ ਹੈ ਜਿਹੜੀ ਆਪਾਂ ਮਿੱਟੀ ਦੇ ਵਿੱਚ ਜਦੋਂ ਬੂਟੇ ਨੂੰ ਗਰੋ ਕਰਨ ਦੇ ਵਾਸਤੇ ਆਪਾਂ ਮਿੱਟੀ ਤਿਆਰ ਕਰਦੇ ਹਾਂ। ਤੇ ਜ਼ਿਆਦਾਤਰ ਜਿਹੜੇ ਲੋਕ ਹੈ ਉਹ ਉੱਦਾਂ ਹੀ ਬੂਟੇ ਨੂੰ ਲਗਾ ਦਿੰਦੇ ਆ। ਸੋ ਅੱਜ ਤੁਹਾਨੂੰ ਦੱਸਦੇ ਹਾਂ ਕਿ ਕਿੱਦਾਂ ਜਿਹੜੀ ਆਪਾਂ ਮਿੱਟੀ ਤਿਆਰ ਕਰਨੀ ਹੈ। ਸੋ ਤੁਹਾਨੂੰ ਅੱਜ ਤੋਂ ਬਾਅਦ ਮੈਨੂੰ ਫੋਨ ਕਰਨ ਦੀ ਲੋੜ ਨਹੀਂ ਪੈਣੀ। ਇੱਕ ਇੱਕ ਚੀਜ਼ ਤੁਸੀਂ ਨੋਟ ਕਰਨੀ ਹੈ, ਪੂਰੀ ਵੀਡੀਓ ਦੇਖਣੀ ਹੈ ਔਰ ਤੁਹਾਨੂੰ ਇੱਕ ਇੱਕ ਚੀਜ਼ ਮੈਂ ਜਿਹੜਾ ਸਮਝਾਊਂਗਾ ਪੂਰੀ ਕਿ ਕਿੱਦਾਂ ਕਿਹੜੀ ਚੀਜ਼ ਕਿੰਨੀ ਮਿਕਦਾਰ 'ਚ ਕਿੰਨੀ ਮਿੱਟੀ ਦੇ ਵਿੱਚ ਪੈਣੀ ਹੈ। ਤੋ ਆਓ ਕਰਦੇ ਹਾਂ ਜੀ ਆਪਾਂ ਸ਼ੁਰੂ, ਤੇ ਤੁਸੀਂ ਜੁੜੇ ਰਹੋ ਦੇਵ ਗ੍ਰੀਨਲੈਂਡ Nursery Jalalabad ਪੱਛਮੀ ਦੇ ਨਾਲ। ਤੇ ਮੈਂ ਇੱਕ ਬੇਨਤੀ ਕਰਦਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ ਉਪਰਾਲਾ ਅਸੀਂ ਕਰ ਰਹੇ ਹਾਂ ਉਹਨਾਂ ਸੱਜਣਾਂ ਦੇ ਵਾਸਤੇ ਜਿਨ੍ਹਾਂ ਦੇ ਬੂਟੇ ਅੱਜ ਤੱਕ ਗਰੋ ਹੀ ਨਹੀਂ ਹੋਏ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਪਰ ਨਤੀਜਾ ਜਿਹੜਾ ਉਹ ਅਸਫਲ ਰਿਹਾ। ਸੋ ਇਸ ਕਰਕੇ ਜੇ ਤੁਸੀਂ ਸਾਡੇ ਤਰੀਕੇ ਨਾਲ ਇਹ ਜਿਹੜੀ ਟ੍ਰਿਕ ਅਪਣਾ ਕੇ ਜੋ ਚੀਜ਼ਾਂ ਅਸੀਂ ਪਾ ਰਹੇ ਹਾਂ, ਤਾਂ ਤੁਸੀਂ ਦੇਖਿਓ ਤੁਹਾਡੇ ਬੂਟੇ ਸਾਰੇ ਗਰੋ ਵੀ ਕਰਨਗੇ, ਫਰੂਟ ਵੀ ਚੱਕਣਗੇ, ਭਾਵੇਂ ਉਹ ਇਨਡੋਰ ਜਾਂ ਆਊਟਡੋਰ ਹੈ ਉਹ ਵੀ ਹੈਲਦੀ ਰਹਿਣਗੇ, ਭਾਵੇਂ ਫਰੂਟ ਵਾਲੇ ਆ, ਸਾਰਿਆਂ ਤੇ ਇਹ ਨੁਸਖਾ ਜਿਹੜਾ ਹੈ ਬੜਾ ਕਾਰਗਰ ਸਿੱਧ ਹੋਇਆ ਹੈ। ਔਰ ਤੁਸੀਂ ਵੀਡੀਓ ਦੇ ਨਾਲ ਬਣੇ ਰਹਿਣਾ ਹੈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਕਿਉਂਕਿ ਤੁਹਾਡੇ ਨਾਲ ਹੀ ਅਸੀਂ ਜੁੜੇ ਹਾਂ। ਸੋ ਤੁਹਾਡਾ ਜਿਹੜਾ ਜਦੋਂ ਵਧੀਆ ਵਧੀਆ ਤੁਹਾਡੇ ਕਮੈਂਟ ਆਉਂਦੇ ਆ, ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਤਾਂ ਮਨ ਨੂੰ ਬਹੁਤ ਪ੍ਰਸੰਨਤਾ ਹੁੰਦੀ ਹੈ। ਤੋ ਆਓ ਅੱਜ ਤੁਹਾਨੂੰ ਦੱਸਦੇ ਹਾਂ ਕਿ ਮਿੱਟੀ ਕਿਵੇਂ ਤਿਆਰ ਕਰਨੀ ਹੈ ਤੇ ਵਿੱਚ ਕੀ ਕੀ ਪਾਉਣਾ ਹੈ। ਆਓ ਜੁੜੇ ਰਹੋ ਪੂਰੀ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਅਸੀਂ ਲਵਾਂਗੇ ਜੀ ਇੱਥੇ ਮਿੱਟੀ, ਤੇ ਮਿੱਟੀ ਨੂੰ ਬਰੀਕ ਛਾਣਨੇ ਨਾਲ ਛਾਣ ਲਵਾਂਗੇ। ਇਹਦੇ ਨਾਲ ਜੜ੍ਹਾਂ ਨੂੰ ਸਹੀ ਗਰੋਥ ਮਿਲੂਗੀ, ਕਿਉਂਕਿ ਮਿੱਟੀ ਦੇ ਵਿੱਚ ਸਖਤਪਣ ਨਹੀਂ ਹੋਣਾ ਚਾਹੀਦਾ। ਇਹਦੇ ਵਿੱਚ ਅਸੀਂ ਕੁਛ ਕੁ ਜਿਹੜਾ ਰੇਤਾ ਇਹਦੇ 'ਚ ਮਿਕਸ ਕੀਤਾ ਹੈ, ਔਰ ਜਿਵੇਂ ਤਿੰਨ ਬੱਠਲ ਅਸੀਂ ਮਿੱਟੀ ਪਾਈ ਹੈ, ਇੱਕ ਬੱਠਲ ਜਿਹੜਾ ਰੇਤਾ ਮਿਕਸ ਕੀਤਾ ਹੋਇਆ ਔਰ ਇਹਨੂੰ ਛਾਣ ਕੇ ਚੰਗੀ ਤਰ੍ਹਾਂ ਬਰੀਕ ਬਰੀਕ ਜਿਹੜੀ ਹੈ ਉਹ ਕੱਢ ਲਾਂਗੇ। ਔਰ ਉਹ ਤੋਂ ਬਾਅਦ ਜਿਹੜੀਆਂ ਦਵਾਈਆਂ ਪੈਣੀਆਂ ਵਿੱਚ, ਉਹ ਤੁਹਾਨੂੰ ਸਾਰਾ A to Z ਪੂਰੀ ਜਾਣਕਾਰੀ ਦੇਣੀ ਹੈ। ਸੋ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਹ ਜਾਣਕਾਰੀ ਬਹੁਤ ਅਣਮੁੱਲੀ ਹੈ। ਤੁਹਾਨੂੰ ਕਿਸੇ ਨੇ ਵੀ ਜਿਹੜੀ ਹੈ YouTube ਤੇ ਬਹੁਤ ਲੋਕ ਜਿਹੜੇ ਜਾਣਕਾਰੀ ਦੇ ਰਹੇ ਆ, ਪਰ ਜਿਹੜੀ ਪ੍ਰੋਪਰ ਸਹੀ ਜਾਣਕਾਰੀ ਹੈ ਉਹ ਤੁਹਾਨੂੰ ਇਸ ਵੀਡੀਓ 'ਚ ਮਿਲੂਗੀ, ਕਿਉਂਕਿ ਆਪਾਂ ਜ਼ਿਮੀਂਦਾਰ ਭਰਾ ਆ, ਇੱਥੇ ਕੋਈ ਉਹ ਨਹੀਂ ਕੰਮ ਕੋਈ। ਸੋ ਇਸ ਕਰਕੇ ਸਾਰੀ ਪ੍ਰੋਪਰ ਪੂਰੀ ਜਾਣਕਾਰੀ ਹੈ ਔਰ ਆਪਣੇ ਬੂਟੇ ਸਾਰੇ ਇੱਦਾਂ ਹੀ ਆਪਾਂ ਜਿਹੜੇ ਹੈ ਉਹ ਸਕਸੈਸ ਕੀਤੇ ਹੋਏ ਹੈ।
ਹਾਂਜੀ, ਤੇ ਆਹ ਆਪਾਂ ਹੁਣ ਮਿੱਟੀ ਕਰ ਲਈ ਤਿਆਰ। ਤੇ ਹੁਣ ਮਿੱਟੀ ਨੂੰ ਕਿੱਦਾਂ ਆਪਾਂ ਵਿਛਾਵਾਂਗੇ, ਇਹਨੂੰ ਪੂਰੀ ਆਪਾਂ ਬੈੱਡ ਬਣਾਵਾਂਗੇ ਪੂਰਾ ਇਹਦਾ। ਇਹਦੀ ਤਹਿ ਜਿਹੜੀ ਹੈ ਉਹ 1 ਇੰਚ ਤੋਂ ਉੱਚੀ ਨਹੀਂ ਹੋਣੀ ਚਾਹੀਦੀ। ਬੜੀ ਅਹਿਮ ਵੀਡੀਓ, ਮੈਂ ਤਾਂ ਪਹਿਲਾਂ ਹੀ ਕਹਿ ਤਾ ਵੀ ਬੜੀ ਅਹਿਮ ਵੀਡੀਓ ਹੈ। ਆਪਾਂ ਨੂੰ ਤਰੀਕਾ ਨਹੀਂ ਹੁੰਦਾ ਕਿੱਦਾਂ ਮਿੱਟੀ ਰਲਾਉਣੀ ਹੈ, ਕਿੱਦਾਂ ਮਿੱਟੀ ਬਣਾਉਣੀ ਹੈ। ਤੇ ਆਪਣੇ ਕਈ ਜ਼ਿਮੀਂਦਾਰ ਭਰਾ ਤਾਂ ਕਹੀ ਨਾਲ ਖੱਡਾ ਪੁੱਟ ਕੇ ਉਵੇਂ ਜਿਵੇਂ ਹੀ ਮੋਟੀ ਮਿੱਟੀ ਹੁੰਦੀ ਹੈ ਉਹ ਪਾ ਦਿੰਦੇ ਆ, ਉਹਦੇ ਵਿੱਚ ਜੜ੍ਹ ਸਕਸੈਸ ਨਹੀਂ ਹੁੰਦੀ, ਜੜ੍ਹਾਂ ਉਹਦੇ ਥੱਲੇ ਦੱਬ ਜਾਂਦੀ ਹੈ, ਮੁੜ ਕੇ ਬੂਟਾ ਚੱਲਦਾ ਨਹੀਂ ਗਾ। ਫਿਰ ਲੋਕ ਕਹਿੰਦੇ ਆ ਵੀ nursery 'ਚ ਬੂਟੇ ਬਹੁਤ ਵਧੀਆ ਹੁੰਦੇ ਆ ਤੁਹਾਡੇ। ਸੋ ਆਹ ਤਕਨੀਕ ਅਸੀਂ ਆਪਣੇ ਬੂਟਿਆਂ ਦੇ ਵਾਸਤੇ ਅੱਜ ਮਿੱਟੀ ਤਿਆਰ ਕਰਨੀ ਸੀਗੀ, ਸੋ ਉਹਦੇ ਵਾਸਤੇ ਅਸੀਂ ਮਿੱਟੀ ਤਿਆਰ ਕਰ ਰਹੇ ਹਾਂ। ਸੋ ਤੁਹਾਨੂੰ ਤਾਂ ਦਿਖਾ ਰਹੇ ਹਾਂ, ਉਹ ਤੁਹਾਡੀ ਜਾਣਕਾਰੀ ਵਾਸਤੇ ਦੱਸ ਰਹੇ ਹਾਂ। ਲਓ ਜੀ, ਟ੍ਰਾਈਕੋਡਰਮਾ ਸਭ ਤੋਂ ਪਹਿਲਾਂ ਖੋਲ੍ਹ ਰਹੇ ਹਾਂ ਜੀ। ਟ੍ਰਾਈਕੋਡਰਮਾ ਬੜਾ ਵੱਡਾ ਇੱਕ ਤਕੜਾ ਫੰਗੀਸਾਈਡ ਕਹਿ ਸਕਦੇ ਹਾਂ ਪੰਜਾਬੀ 'ਚ ਆਪਾਂ। ਇਹ ਟ੍ਰਾਈਕੋਡਰਮਾ ਜਿਹੜਾ ਇਹ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਜਿਹੜੀਆਂ ਪੈਸਟੀਸਾਈਡ ਵਾਲੀ ਦੁਕਾਨਾਂ ਉੱਥੋਂ ਆਮ ਮਿਲ ਜਾਂਦਾ ਹੈ। ਸੋ ਕਿਸੇ ਵੀ ਕੰਪਨੀ ਦਾ ਤੁਸੀਂ ਵਧੀਆ ਕੰਪਨੀ ਦਾ ਲੈ ਸਕਦੇ ਹੋ। ਇਹ ਆਪਾਂ ਜ਼ਿਆਦਾ ਨਹੀਂ ਪਾਉਣਾ। ਹੁਣ ਮੈਂ ਤੁਹਾਨੂੰ ਦੱਸ ਦਿੰਦਾ ਇਹਨੂੰ ਕੀ ਕਰਨਾ ਹੈ। ਇਹਨੂੰ ਇੱਕ ਜਿਹੜੀ ਕੁਆਂਟਲ ਮਿੱਟੀ ਹੈ, ਕੁਆਂਟਲ ਮਿੱਟੀ ਦੇ ਵਿੱਚ ਆਪਾਂ ਵੱਧ ਤੋਂ ਵੱਧ 200 ਗ੍ਰਾਮ ਪਾਉਣਾ ਹੈ, ਇਹ ਤੋਂ ਵੱਧ ਨਹੀਂ ਪਾਉਣਾ। ਕੁਆਂਟਲ ਮਿੱਟੀ ਦੇ ਵਿੱਚ 200 ਗ੍ਰਾਮ ਤੋਂ ਵੱਧ ਨਹੀਂ ਪਾਉਣਾ, ਇਹ ਧਿਆਨ ਰੱਖਿਓ ਜੀ। ਔਰ ਤਰੀਕਾ ਜਿਹੜਾ ਦੇਖ ਲਓ ਤੁਸੀਂ ਕਿੰਨਾ ਵਧੀਆ ਤਰੀਕਾ ਮੈਂ ਕਹਾਂਗਾ। ਇਸ ਤਰੀਕੇ ਦੇ ਨਾਲ ਹੀ ਅਸੀਂ ਜਿਹੜੀ ਮਿੱਟੀ ਤਿਆਰ ਕਰਦੇ ਆ। ਇੱਦਾਂ 1 ਇੰਚ ਉੱਚਾ ਤਾਂ ਕਿਹਾ ਵੀ ਸਾਰੀ ਦੇ ਵਿੱਚ ਮਿਕਸ ਹੋ ਜਾਊਗਾ। ਔਰ ਕਦੇ ਵੀ ਜੜ੍ਹ ਇਹਦੀ ਜਿਹੜਾ ਵੀ ਪੌਦਾ ਤੁਸੀਂ ਇਹਦੇ ਵਿੱਚ ਲਾਓਗੇ, ਕੋਈ ਵੀ ਪਲਾਂਟ ਤੁਸੀਂ ਲਾਉਂਦੇ ਹੋ, ਤਾਂ ਉਹ ਤੁਹਾਨੂੰ ਬੜੀ ਵਧੀਆ ਜਿਹੜੀ ਹੈ ਜੜ੍ਹ ਲਾ ਕੇ ਆਪਣਾ ਰਿਜ਼ਲਟ ਦਿਖਾਵੇਗਾ। ਸੋ ਇਸ ਕਰਕੇ ਤਾਂ ਮੈਂ ਕਿਹਾ ਵੀ ਜਿਹੜੀ ਮਿੱਟੀ ਤੁਹਾਡੀ ਜਦੋਂ ਤੁਸੀਂ ਉਹਨੂੰ ਫਰਸ਼ 'ਤੇ ਪਾਉਣਾ ਹੈ ਤਾਂ 1 ਇੰਚ ਤੋਂ ਉੱਚੀ ਜਿਹੜੀ ਉਚਾਈ ਉਹਦੀ ਨਹੀਂ ਰੱਖਣੀ ਗੀ, ਤਾਂ ਜੋ ਸਾਰੀ ਜਿੰਨੀ ਵੀ ਆਪਾਂ ਹੁਣ ਇਹਦੇ ਵਿੱਚ ਜੋ ਵੀ ਖਾਦ ਵਗੈਰਾ ਜੋ ਵੀ ਦਵਾਈਆਂ ਪਾਉਣੀਆਂ ਔਰ ਉਹ ਤੁਹਾਨੂੰ ਸਾਰੀਆਂ ਪਾ ਕੇ ਦਿਖਾ ਰਹੇ ਹਾਂ ਵੀ ਕੀ ਕੀ ਪੈਣਾ। ਸੋ ਇੱਕ ਮੁੱਠੀ ਅਸੀਂ ਇਹ ਲਗਭਗ ਸਾਡੇ ਕੋਲੋਂ 25 ਤੋਂ 30 ਕਿੱਲੋ ਮਿੱਟੀ ਹੋਊਗੀ ਜਿਹੜੀ ਅਸੀਂ ਤਿਆਰ ਕਰ ਰਹੇ ਹਾਂ। ਉਹਦੇ ਵਿੱਚ ਅਸੀਂ ਇੱਕ ਮੁੱਠੀ ਅੰਦਾਜ਼ੇ ਨਾਲ ਪਾਤੀ ਹੈ ਤੇ ਇਹ 100 ਕੁ ਗ੍ਰਾਮ ਜਿਹੜਾ ਹੋ ਜੂਗੀ। ਸੋ ਇਹ ਤੋਂ ਬਾਅਦ ਅਸੀਂ ਡਾਕਟਰ ਨੀਮ ਪਲੱਸ, ਇਹ ਵੀ ਜਿਹੜਾ ਇਫਕੋ ਦਾ ਆਉਂਦਾ ਔਰ ਕਾਫੀ ਤੁਹਾਨੂੰ ਸਾਡੇ ਕੋਲ ਇਹਦੀ ਏਜੰਸੀ ਵੀ ਹੈ, ਤੁਹਾਨੂੰ ਸਸਤਾ ਪਊਗਾ। ਸਾਡੇ ਕੋਲ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਬਾਜ਼ਾਰ ਨਾਲੋਂ, ਔਨਲਾਈਨ ਨਾਲੋਂ 60-70 ਰੁਪਏ ਤੁਹਾਨੂੰ ਘੱਟ ਪਊਗਾ ਇੱਕ ਪੈਕਟ ਮਗਰੋਂ। ਤੇ ਉਹ ਆਹ ਦੇਖੋ, ਇਹ ਵੀ ਉੱਦਾਂ ਅਸੀਂ ਇਹਦੇ ਵਿੱਚ ਜਿਹੜੀ 50 ਕਿੱਲੋ ਮਿੱਟੀ ਹੈ, ਇਹਦੇ ਵਿੱਚ ਅਸੀਂ ਅੱਧਾ ਪੈਕਟ ਡਾਕਟਰ ਨੀਮ ਦਾ 1 ਕਿੱਲੋ ਵਾਲਾ ਜਿਹੜਾ ਉਹ ਅਸੀਂ ਪਾ ਦਿਆਂਗੇ। ਠੀਕ ਹੈ ਜੀ। ਇਹਨੂੰ ਹਾਲੇ ਇਹਨੂੰ ਕੁਛ ਨਹੀਂ ਕਰਨਾ, ਜੋ ਵੀ ਤੱਤ ਆਪਾਂ ਪਾਉਣੇ ਆ, ਜਿੰਨੇ ਵੀ ਆਪਾਂ ਮਿਕਦਾਰ ਦੇ ਵਿੱਚ ਪਾਉਣਾ, ਸਾਰੇ ਇੱਦਾਂ ਹੀ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਉੱਪਰ ਪਾਈ ਜਾਵਾਂਗੇ। ਉਹ ਤੋਂ ਬਾਅਦ ਰਲਾਉਣਾ ਆਪਾਂ ਇਹਨੂੰ ਸਾਰੇ, ਜਦੋਂ ਤੱਤ ਪੂਰੇ ਹੋ ਗਏ। ਲਓ ਜੀ, ਡਾਕਟਰ ਨੀਮ ਵੀ ਪੈ ਚੁੱਕਿਆ, ਤਕਰੀਬਨ ਅੱਧਾ ਪੈਕਟ ਹੋ ਗਿਆ। ਸੋ ਇਹ ਤੋਂ ਬਾਅਦ ਜਿਹੜਾ ਪ੍ਰੋਡਕਟ ਪਾਉਣਾ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਧਿਆਨ ਰੱਖਣਾ ਕਿ ਮਿੱਟੀ ਜ਼ਿਆਦਾ ਗਿੱਲੀ ਨਾ ਹੋਵੇ, ਠੀਕ ਹੈ ਜੀ। ਲਓ ਜੀ, ਹੁਣ ਵਾਰੀ ਆ ਗਈ ਜਿਪਸਮ ਮੀਲ ਦੀ। ਇਹਦੇ ਵਿੱਚ ਕੈਲਸ਼ੀਅਮ ਤੇ ਸਲਫਰ ਇਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਹੁੰਦਾ। ਜਿਵੇਂ ਡਾਕਟਰ ਨੀਮ ਦੇ ਵਿੱਚ ਇੱਕ ਤਾਂ ਉਹ ਬੜਾ ਵੱਡਾ ਫੰਗੀਸਾਈਡ ਹੈ, ਜੜ੍ਹ ਗਲਣ ਤੋਂ ਉਹ ਵੀ ਬਚਾਉਂਦਾ ਹੈ, ਤੇ ਦੂਜਾ ਥੱਲੇ ਸਿਵੀ ਵਗੈਰਾ ਜਾਂ ਕੀੜੇ ਮਕੌੜੇ ਜਿਹੜੇ ਪੌਦੇ ਨੂੰ ਖਰਾਬ ਕਰਦੇ ਆ, ਉਹ ਨਹੀਂ ਵਿੱਚ ਪੈਦਾ ਹੋਣ ਦਿੰਦਾ। ਲਓ ਜੀ, ਹੁਣ ਜਿਪਸਮ ਮੀਲ ਅਸੀਂ ਪਾ ਰਹੇ ਹਾਂ ਜੀ। ਜਿਪਸਮ ਮੀਲ ਦੇ ਵਿੱਚ ਵੀ ਕੈਲਸ਼ੀਅਮ ਹੁੰਦਾ ਕਾਫੀ, ਸਲਫਰ ਦੀ ਮਾਤਰਾ ਇਹਦੇ ਵਿੱਚ ਹੁੰਦੀ ਹੈ। ਸੋ ਜਿਹੜਾ ਬੋਨ ਮੀਲ ਹੈ, ਉਹਦੇ ਵਿੱਚ ਫਾਸਫੋਰਸ ਹੁੰਦਾ, ਅੱਗੇ ਉਹ ਵੀ ਪਾਵਾਂਗੇ, ਉਹ ਵੀ ਤੁਹਾਨੂੰ ਹਰ ਇੱਕ ਇੱਕ ਚੀਜ਼ ਦਿਖਾਵਾਂਗੇ ਤੁਹਾਨੂੰ, ਔਰ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਤੁਸੀਂ ਇੱਕ ਵਾਰ ਮਿੱਟੀ ਬਣਾ ਕੇ ਦੇਖਿਓ, ਨੰਬਰ ਉੱਪਰ ਮੇਰਾ ਫਲੈਸ਼ ਹੋ ਰਿਹਾ, ਤੁਸੀਂ ਆਪਣੇ ਆਪ ਕਹੋਗੇ ਵੀ ਵਾਕਈ ਕਿ ਸਾਡੇ ਭਰਾ ਨੇ ਕੋਈ ਚੀਜ਼ ਦੱਸੀ ਹੈ। ਸੋ ਇਸ ਕਰਕੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਸਾਰਾ ਜਿਹੜਾ ਇਹਨੇ ਸਾਰੀ ਮਿੱਟੀ ਨੂੰ ਕਵਰ ਕਰ ਜਾਣਾ। ਸੋ ਇੱਦਾਂ ਇਹ ਤਰੀਕਾ ਬਹੁਤ ਵਧੀਆ, ਇਹਦੇ ਨਾਲ ਜਿੰਨੀ ਵੀ ਮਿੱਟੀ ਹੈ ਸਾਰੀ 'ਚ ਬਰਾਬਰ ਦੇ ਤੱਤ ਜਿਹੜੇ ਮਿਕਸ ਹੋ ਜਾਣਗੇ। ਤੇ ਜੇ ਆਪਾਂ ਢੇਰੀ ਜਿਹੀ ਲਾ ਕੇ ਪਾਵਾਂਗੇ ਤਾਂ ਉਹ ਸਾਰੀ ਜਿਹੜੀ ਹੈ ਦਵਾਈ ਕੋਈ ਵੀ ਤੁਸੀਂ ਪਾਓਗੇ ਜਾਂ ਖਾਦ ਕੋਈ ਵੀ ਪਾਓਗੇ, ਉਹ ਸਾਈਡ 'ਤੇ ਹੋ ਜਾਊਗੀ ਸਾਰੀ। ਇਹ ਆ ਜੀ ਸੀਆ ਸੈਕਰਟ, ਇਹ ਵੀ ਬੜੇ ਵਧੀਆ ਸਮੁੰਦਰੀ ਤੱਤ ਹੁੰਦੇ ਆ ਇਹਦੇ ਵਿੱਚ। ਸਮੁੰਦਰੀ ਤੱਤ ਤੋਂ ਭਾਵ ਵੀ ਜਦੋਂ ਸਮੁੰਦਰ ਚੱਲਦਾ ਤਾਂ ਪਤਾ ਨਹੀਂ ਕਿੰਨੀਆਂ ਧਰਤੀਆਂ ਦੇ ਵਿੱਚੋਂ ਉਹਦਾ ਪਾਣੀ ਲੰਘ ਕੇ ਆਉਂਦਾ ਹੈ। ਸੋ ਉੱਥੋਂ ਉਹਦੀ ਝੱਗ ਤੋਂ ਕਹਿ ਲਓ, ਜਿਵੇਂ ਲੋਕ ਕਹਿ ਦਿੰਦੇ ਆ, ਜਾਂ ਉਹਦਾ ਜਿਹੜਾ ਉਹਦੇ ਤੱਤ ਹੈ ਉਹ ਇਹਦੇ ਵਿੱਚ ਪਾਏ ਗਏ ਆ। ਇਹ ਆਪਾਂ 50 ਕਿੱਲੋ ਦੇ ਵਿੱਚ ਦੋ ਕੁ ਮੁੱਠੀਆਂ ਪਾਉਣੀਆਂ। ਇਹ ਤਕਰੀਬਨ 300-400 ਗ੍ਰਾਮ ਦਾ ਪੈਕਟ ਹੁੰਦਾ। ਇਹ ਵੀ ਸਸਤਾ ਹੀ ਹੁੰਦਾ, 100 ਕੁ ਰੁਪਏ ਦਾ, ਕੋਈ ਜ਼ਿਆਦਾ ਮਹਿੰਗਾ ਨਹੀਂ ਹੁੰਦਾ। ਬਸ ਦੋ ਕੁ ਮੁੱਠੀਆਂ ਇਹਦੇ 'ਚ ਪਾ ਦੇਣੀਆਂ ਇਹ ਵਾਲੀਆਂ ਸੀਐਸ ਸੈਕਟਰ ਦੀਆਂ, ਔਰ ਇਹ ਵੀ ਇਫਕੋ ਕੰਪਨੀ ਦਾ ਹੀ ਆਪਣੇ ਕੋਲ ਹੁੰਦਾ। ਸੋ ਅੱਗੇ ਆ ਗਿਆ ਜੀ ਬੋਨ ਮੀਲ। ਬੋਨ ਮੀਲ ਨੇ ਫਾਸਫੋਰਸ ਤੇ ਕੈਲਸ਼ੀਅਮ ਦਾ ਕੰਮ ਕਰਨਾ ਹੈ। ਸੋ ਬੋਨ ਮੀਲ ਦੇ ਵਿੱਚ ਜਿਵੇਂ ਆਪਾਂ ਡੀਏਪੀ ਵਰਤ ਰਹੇ ਹਾਂ, ਸੋ ਕੈਂਸਰ ਦਾ ਕਾਰਨ ਡੀਏਪੀ ਬਣ ਰਹੀ ਹੈ। ਜਿਹੜੇ ਕਿਸਾਨ ਵੀਰ ਕਣਕਾਂ ਦੇ ਵਿੱਚ ਇੰਨੀ ਜ਼ਿਆਦਾ ਡੀਏਪੀ ਪਾ ਰਹੇ ਹੈ, ਬਹੁਤ ਜ਼ਿਆਦਾ ਮਿਕਦਾਰ ਦੇ ਵਿੱਚ, ਸੋ ਛੋਟੇ ਛੋਟੇ ਬੱਚਿਆਂ ਨੂੰ ਕੈਂਸਰ ਹੋਇਆ ਪਿਆ। ਅੱਜ ਪੰਜਾਬ ਦੇ ਵਿੱਚ ਬਹੁਤ ਬੁਰਾ ਹਾਲ ਹੈ। ਸੋ ਵੀਰੋ, ਇਹ ਚੀਜ਼ਾਂ ਔਰਗੈਨਿਕ ਕਰਨੀਆਂ ਪੈਣੀਆਂ, ਹੌਲੀ ਹੌਲੀ ਛੱਡੋ ਇਹਨਾਂ ਨੂੰ, ਰੂੜੀ ਪਾਓ ਆਪਣੇ ਖੇਤਾਂ ਦੇ ਵਿੱਚ, ਐਦਾਂ ਦੇ ਤੱਤ ਪਾਓ। ਇਹ ਸਾਰੇ ਔਰਗੈਨਿਕ ਆ ਜਿਹੜੇ ਆਪਾਂ ਪਾ ਰਹੇ ਹਾਂ। ਸੋ ਜਿਹੜੇ ਤੱਤ ਪਾ ਰਹੇ ਔਰਗੈਨਿਕ ਹੈ, ਤੇ ਇਹ ਤੁਸੀਂ ਧਿਆਨ ਕਰੋ ਇਸ ਪਾਸੇ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਦਾ ਸਰਵਨਾਸ਼ ਹੋਣਾ ਤੈਅ ਹੋ ਚੁੱਕਿਆ। ਸੋ ਹਰੇਕ ਬੰਦਾ ਕੋਸ਼ਿਸ਼ ਕਰ ਰਿਹਾ ਕਿ ਮੈਂ ਇੱਕ ਦੂਜੇ ਨਾਲੋਂ ਅੱਗੇ ਲੰਘ ਜਾਂ, ਜੇ ਉਹਦਾ 50 ਮਣ ਨਿਕਲਿਆ ਤਾਂ ਮੇਰਾ 80 ਨਿਕਲਣਾ ਚਾਹੀਦਾ। ਸੋ ਪੈਸੇ ਦੀ ਭੱਜ ਦੌੜ 'ਚ ਆਪਣੀ ਜ਼ਿੰਦਗੀ, ਆਪਣੀ ਸਿਹਤ ਨਾ ਖਰਾਬ ਕਰੋ ਵੀਰੋ।
ਲਓ ਜੀ, ਬੋਨ ਮੀਲ ਦਾ ਜਿਹੜਾ ਛੱਟਾ ਉੱਪਰ ਲਾ ਰਹੇ ਹਾਂ। ਇਹ ਤੁਸੀਂ ਐਂ ਹੀ ਸਮਝ ਲਓ ਵੀ ਜਿਵੇਂ ਚਵਨਪ੍ਰਾਸ਼ ਤਿਆਰ ਹੁੰਦਾ ਜੀ ਬੂਟੇ ਦੇ ਵਾਸਤੇ, ਜਿਵੇਂ ਆਪਾਂ ਆਪਦੇ ਵਾਸਤੇ ਤਿਆਰ ਕਰਦੇ ਹਾਂ, ਜਿਵੇਂ ਆਪਾਂ ਉਹਦੇ ਵਿੱਚ ਕਾਜੂ, ਬਦਾਮ, ਖੋਪਾ ਗਰੀ ਪਾਉਂਦੇ ਹਾਂ, ਹੋਰ ਕਿਸਮਿਸ ਬਹੁਤ ਕੁਛ ਪਾਉਂਦੇ ਹਾਂ। ਇੱਦਾਂ ਬੂਟੇ ਨੂੰ ਜ਼ਰੂਰਤ ਹੁੰਦੀ ਹੈ। ਅਤੇ ਇਹ ਵਰਮੀ ਕੰਪੋਸਟ ਬੇਸ ਵਾਲਾ ਮਿਕਸਚਰ ਹੈ, ਜਿਹਦੇ ਵਿੱਚ ਨਾਈਟ੍ਰੋਜਨ, ਫਾਸਫੋਰਸ, ਕੈਲਸ਼ੀਅਮ, ਜ਼ਿੰਕ, ਹਰੇਕ ਤੱਤ ਅਤੇ ਸਾਰੇ ਮਾਈਕਰੋ ਨਿਊਟਰੈਂਟ ਇਹਦੇ ਵਿੱਚ ਪਾਏ ਹੋਏ ਹੈ। ਇਹ ਕੋਈ ਖਾਸ ਮਹਿੰਗਾ ਨਹੀਂ ਗਾ। ਇਹ ਮਾਈਕਰੋ ਨਿਊਟਰੈਂਟ ਵੀ ਜਿਹੜਾ ਬਾਜ਼ਾਰ 'ਚੋਂ ਆਮ ਮਿਲ ਜਾਂਦੇ ਆ। ਚੰਗੀ ਕੰਪਨੀ ਦਾ ਇਹ ਵੀ ਲੈਣਾ ਚਾਹੀਦਾ। ਸਾਡੇ ਕੋਲ ਵੀ ਇਹ ਬਹੁਤ ਵਧੀਆ ਕੰਪਨੀ ਦਾ ਔਰ ਅਸੀਂ ਆ ਵੇਖੋ, ਇਹਨੂੰ ਹੁਣ ਇੱਦਾਂ ਪਾ ਰਹੇ ਹਾਂ। ਇਹ ਹੁਣ ਸੁਣ ਲਓ ਮਿੱਤਰੋ, 50 ਕਿੱਲੋ ਮਿੱਟੀ 'ਚ ਇਹ 5 ਕਿੱਲੋ ਪਾਉਣਾ ਜੀ। ਠੀਕ ਹੈ ਜੀ, 50 ਕਿੱਲੋ ਮਿੱਟੀ 'ਚ 5 ਕਿੱਲੋ ਘੱਟ ਤੋਂ ਘੱਟ ਇਹ ਮਿਕਸਚਰ ਪਾਉਣਾ। ਅਤੇ ਜਦੋਂ ਇਹਦੇ 'ਚ ਹੁਣ ਬੂਟੇ ਲਾਵਾਂਗੇ, ਤੁਹਾਨੂੰ ਬੂਟੇ ਚੱਲੇ ਮੈਂ ਵਿਖਾਊਂਗਾ ਕਿ ਕਿੱਦਾਂ ਬੂਟੇ ਗਰੋ ਕਰਦੇ ਆ ਅਤੇ ਕਿੱਦਾਂ ਉਹਨਾਂ ਨੂੰ ਫਰੂਟ ਲੱਗਦਾ। ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਤੁਸੀਂ ਹੁਣ ਕਹਿਣਾ ਵੀ ਇਹ ਇੰਨਾ ਜ਼ਿਆਦਾ ਪੈ ਰਿਹਾ ਅਤੇ ਇਹ ਬੂਟੇ ਨੂੰ ਖਰਾਬ ਨਾ ਕਰੂਗਾ। ਸੋ ਜੇ ਤਾਂ ਤੁਹਾਡੇ ਕੋਲ ਵਰਮੀ ਕੰਪੋਸਟ ਓਰੀਜਨਲ ਹੈ, ਰੈੱਡ ਗੰਡੋਏ ਵਾਲਾ, ਉੱਪਰ ਬੈੱਡਾਂ ਵਾਲਾ, ਤਾਂ ਉਹਦੇ ਵਿੱਚ ਭਾਵੇਂ ਡਾਇਰੈਕਟ ਤੁਸੀਂ ਬੂਟਾ ਲਾ ਦਿਓ, ਖਰਾਬ ਨਹੀਂ ਹੋਊਗਾ ਕਦੇ ਵੀ। ਸੋ ਇਸ ਕਰਕੇ ਤੇ ਜੇ ਆਪਣੇ ਕੋਲ ਸਿੱਧਾ ਆਪਾਂ ਕਿਸੇ ਮਾੜੇ ਬੰਦੇ ਕੋਲੋਂ ਲੈ ਰਹੇ ਹਾਂ, ਜਿਹਦੇ ਦੀ ਨੀਅਤ ਸਾਫ਼ ਨਹੀਂ ਹੁੰਦੀ, ਉਹ ਫਿਰ ਡਾਇਰੈਕਟ ਹੀ ਜਿਹੜਾ ਗੋਹਾ ਉਹਨੂੰ ਛਾਣ ਕੇ ਤੇ ਉਹ ਥੈਲੀਆਂ 'ਚ ਭਰੀ ਜਾਂਦੇ ਆ। ਸੋ ਬਹੁਤ ਕੁਛ ਆ ਰਿਹਾ ਜੀ ਇੱਥੇ, ਹੁਣ ਕੀ ਕੀ ਤੁਹਾਨੂੰ ਦੱਸੀਏ। ਲਓ ਜੀ, ਇਹਨੂੰ ਹੁਣ ਰਲਾਉਣਾ ਕਿਵੇਂ ਆ ਦੇਖੋ। ਇੱਕ ਜਣਾ ਪਰਲੇ ਪਾਸੋਂ ਲੱਗ ਗਿਆ, ਇੱਕ ਜਣਾ ਇੱਧਰਲੇ ਪਾਸੋਂ ਲੱਗ ਗਿਆ। ਇਹਨੂੰ ਇੱਦਾਂ ਹੁਣ ਮਿਕਸ ਕਰਨਾ ਹੈ। ਇਹ ਵੀ ਬੜਾ ਵੱਡਾ ਤਰੀਕਾ ਮਿਕਸ ਕਰਨ ਦਾ। ਆਹ ਦੇਖੋ, ਇੱਕ ਸਾਈਡ ਤੋਂ ਇੱਦਾਂ ਕਰਾਂਗੇ ਇਹਨੂੰ, ਦੂਜੀ ਸਾਈਡ ਤੋਂ ਵੀ ਉੱਦਾਂ ਕਰਾਂਗੇ ਤੇ ਜਦੋਂ ਵਿਚਕਾਰੋਂ ਇਹ ਵਿਹਲਾ ਹੋ ਜਾਊਗਾ, ਫਿਰ ਉਧਰਲੇ ਪਾਸੋਂ, ਫਿਰ ਪਿੱਛੇ ਨੂੰ ਇਹਨੂੰ ਮਗਰਲੇ ਪਾਸੋਂ ਫਿਰ ਕਰਨਾ ਸ਼ੁਰੂ ਕਰ ਦਿਆਂਗੇ। ਸੋ ਇਹ ਇੱਕ ਕਣ ਕਣ ਦੇ ਵਿੱਚ ਬਰਾਬਰ ਮਾਤਰਾ ਦੇ ਵਿੱਚ ਇਹਨੇ ਮਿਕਸ ਹੋ ਜਾਣਾ। ਆਹ ਦੇਖ ਲਓ, ਹੁਣ ਇੱਧਰਲੇ ਪਰਲੇ ਪਾਸੋਂ ਦੇਖੋ, ਫਿਰ ਸ਼ੁਰੂ ਹੋ ਗਏ ਉਰਲੇ ਪਾਸੇ ਨੂੰ, ਇੱਧਰ ਨੂੰ। ਬਸ ਇੱਦਾਂ ਇਹਨੂੰ ਰਲਾ ਕੇ ਚੰਗੀ ਤਰ੍ਹਾਂ ਮਿੱਟੀ ਤੁਹਾਡੀ ਜਿਹੜੀ ਹੈ ਉਹ ਤਿਆਰ ਹੋ ਜਾਣੀ ਹੈ। ਉਹ ਤੋਂ ਬਾਅਦ ਤੁਸੀਂ ਭਾਵੇਂ ਗਮਲਿਆਂ ਦੇ ਵਿੱਚ ਪਾਓ ਤੇ ਭਾਵੇਂ ਤੁਸੀਂ ਇਹਨੂੰ ਜ਼ਮੀਨ ਵਿੱਚ ਬੂਟਾ ਲਾਉਣਾ ਉਹਦੇ ਵਿੱਚ ਪਾਓ। ਤੇ ਇੱਕ ਜਿਹੜਾ ਖੱਡਾ ਹੈ ਜ਼ਮੀਨ 'ਚ, ਉਹ 3 ਬਾਏ 3 ਦਾ ਜ਼ਰੂਰ ਮਾਰਿਆ ਕਰੋ, 3 ਫੁੱਟ ਡੂੰਘਾ ਤੇ 3 ਫੁੱਟ ਚੌੜਾ। ਤੇ ਇਹ ਜਿਹੜੀ ਮਿੱਟੀ ਬਣਾਈ ਹੈ, ਇਹ ਜਿੱਥੇ ਬੂਟੇ ਦਾ ਦੁਆਲੇ ਦੁਆਲੇ ਆਪਾਂ ਪਾਉਣੀ ਹੈ, ਨਾ ਕਿ ਸਾਰੇ 'ਚ ਨਹੀਂ ਮਿਕਸ ਕਰਨਾ ਇਹ। ਸੋ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਤੇ ਮਿਲਦੇ ਆਪਾਂ ਇੱਕ ਨਵੀਂ ਅਪਡੇਟ ਨਾਲ। ਤੁਸੀਂ ਜੁੜੇ ਰਹੋ ਦੇਵ ਗ੍ਰੀਨਲੈਂਡ nursery, Jalalabad ਤੋਂ ਫਿਰੋਜ਼ਪੁਰ ਰੋਡ, ਨੇੜੇ ਫੱਤੂ ਸੰਮੋ ਟਾਹਲੀਆਂ ਗੁਰਦੁਆਰਾ ਸਾਹਿਬ, ਪਿੰਡ ਪੀਰ ਮੁਹੰਮਦ। ਧੰਨਵਾਦ।